ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੋਹਣਗੜ੍ਹ ਰੱਤੇ ਵਾਲਾ, ਫਿਰੋਜ਼ਪੁਰ ਜ਼ਿਲ੍ਹਾ ਪੈਂਦਾ ਇਸ ਪਿੰਡ ਨੂੰ ਤੇ ਤਹਿਸੀਲ ਗੁਰੂ ਸਾਹਿਬ ਮੰਡੀ ਪੈ ਜਾਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਬਹੁਤ ਵੱਡੇ ਖੁੱਲੇ ਢਾਂਚੇ ਦੀ ਤੇ ਸਾਫ਼ ਸੁਥਰੇ ਥਣ ਹਵਾਨੇ ਦੀ ਪਹਿਲਾ ਸੂਆ ਮੋਹਰਾ ਗੱਭਣ ਝੋਟੀ ਆ ਜਿਹੜੀ ਕਿ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਜਿਹੜੀ ਕਿ ਖਰੀਦਦਾਰੀ ਕਰ ਸਕੋ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ। ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਜਰੂਰ ਫੋਲੋ ਕਰਿਓ। ਤੇ ਆਓ ਸਾਰੀ ਜਾਣਕਾਰੀ ਦੋਸਤੋ ਇਹਦੇ ਬਾਰੇ ਲੈ ਕੇ ਤੁਹਾਡੇ ਨਾਲ ਕਰਦੇ ਹਾਂ ਸਾਂਝੀ ਤੇ ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੁੰਨਾ ਰਾਮ ਜੀ, ਸਨ ਆਫ ਸ਼ਾਮ ਲਾਲ ਜੀ।
ਮੁੰਨਾ ਰਾਮ ਸਨ ਆਫ ਸ਼ਾਮ ਲਾਲ। ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
75298 94510।
75298 94510।
94510।
ਇਹ ਝੋਟੀ ਬਾਈ ਆਪਣੇ ਘਰ ਦੀ ਆ ਨਾ?
ਘਰ ਦੀ ਆ ਜੀ।
ਤੇ ਪਹਿਲਾ ਸੂਆ ਸੁੰਦੀ ਆ?
ਹਾਂਜੀ।
ਕਿੰਨੇ ਕੁ ਦਿਨ ਲੈਂਦੀ ਆ ਬਾਈ?
ਅਜੇ 15-20 ਦਿਨ ਲੈ ਜੂ ਜੀ।
15-20 ਦਿਨ। ਤੇ ਬਾਈ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਰਿਕਾਰਡ ਰਿਹਾ ਤੁਹਾਡੇ ਕੋਲੇ?
16 ਲੀਟਰ ਦੁੱਧ ਸੀਗਾ ਜੀ ਇਹਦੀ ਮਾਂ ਥੱਲੇ।
16-17 ਲੀਟਰ।
ਹਾਂਜੀ।
ਤੇ ਇਹ ਆਪਣਾ ਕਿੰਨਾ ਕੁ ਦੁੱਧ ਪਹਿਲੇ ਸੂਏ ਕੱਢ ਦੂਗੀ ਬਾਈ?
ਇਹ 17-18 ਲੀਟਰ ਦੁੱਧ ਕੱਢੂਗੀ।
ਪਹਿਲੇ ਸੂਏ?
ਹਾਂਜੀ।
ਠੀਕ ਆ। ਤੇ ਸੀਮਨ ਕਿਹੜਾ ਲੱਗਿਆ ਬਾਈ ਜੀ ਇਹਦੇ?
ਮੋਦੀ ਦਾ ਲੱਗਿਆ ਜੀ, ਲక్ష్ਮੀ ਡੇਅਰੀ ਫਾਰਮ ਵਾਲਾ।
ਲక్ష్ਮੀ ਡੇਅਰੀ ਫਾਰਮਿੰਗ ਵਾਲਿਆਂ ਦਾ ਮੋਦੀ ਦਾ ਬੁੱਲ ਦਾ ਸੀਮਨ ਲੱਗਿਆ ਇਹਦੇ। ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ, ਗੋਲ ਸਿੰਗ ਦੀ ਆ ਬਿਲਕੁਲ ਤੇ ਥਣ ਹਵਾਨਾ ਬਾ ਕਮਾਲ ਕੱਢੂਗੀ। ਬਹੁਤ ਸ਼ਾਨਦਾਰ ਥਣ ਲੱਗਿਆ ਦੋਸਤੋ, ਨੇੜੇ ਹੋ ਕੇ ਤੁਹਾਨੂੰ ਥਣ ਦਿਖਾਉਣੇ ਆ। ਬਹੁਤ ਹੀ ਵਧੀਆ ਥਣ ਲੱਗਿਆ ਝੋਟੀ ਦਾ, ਖੁੱਲਾ ਥਣ ਲੱਗਿਆ ਤੇ ਮੁੱਠੀ ਦੀ ਚੁਆਈ ਵਾਲਾ। ਹਜੇ ਦੋਸਤੋ ਪਸਮਾ ਕਰਕੇ ਹੋਰ ਵੀ ਥਣ ਨੇ ਚੰਗਾ ਹੋ ਜਾਣਾ। ਕੱਦ ਕਾਠ ਬਾ ਕਮਾਲ ਆ ਝੋਟੀ, ਬਹੁਤ ਉੱਚੇ ਕੱਦ ਕਾਠ ਦੀ ਆ ਤੇ ਲੇਵਾ ਬਿਲਕੁਲ ਪੱਧਰਾ, ਤੁਸੀਂ ਦੇਖ ਸਕਦੇ ਹੋ। ਬਹੁਤ ਵੱਡਾ ਹਵਾਨਾ ਇਹਨੇ ਤਿਆਰ ਕਰਨਾ ਤੇ 15 ਤੋਂ 20 ਦਿਨ ਬਾਈ ਕਹਿੰਦਾ ਵੀ ਸੂਣ ਚ ਬਾਕੀ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਦਿੰਨੇ ਆ। ਦੂਜੇ ਪਾਸੇ ਤੋਂ ਵੀ ਦੋਸਤੋ ਦੇਖ ਸਕਦੇ ਆ, ਬਿਲਕੁਲ ਸੇਮ ਥਣਾਂ ਦਾ ਸਾਈਜ਼ ਆ। ਬਹੁਤ ਹੀ ਸ਼ਾਨਦਾਰ ਥਣ ਲੱਗਿਆ ਦੋਸਤੋ, ਵਿਰਲਾ ਚੰਗਾ ਤੇ ਲੰਬਾਈ ਵੀ ਥਣ ਦੀ ਬਹੁਤ ਚੰਗੀ ਆ ਤੇ ਕੱਦ ਕਾਠ ਬਹੁਤ ਵੱਡਾ ਝੋਟੀ ਦਾ, ਜਿੰਨਾ ਵੀ ਕਹਿ ਦਈਏ ਓਡਾ ਹੀ ਵੱਡਾ ਕੱਦ ਆ। ਤੋਰ ਕੇ ਤੁਹਾਨੂੰ ਦਿਖਾਵਾਂਗੇ ਦੋਸਤੋ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਸਾਰੀ ਜੱਜਮੈਂਟ ਹੈ ਜਿਹੜੀ ਇਹਦੀ ਆ ਜਾਣੀ ਆ। ਪਿੱਠ ਪੁੜਾ ਬਹੁਤ ਚੌੜਾ ਦੋਸਤੋ, ਕਿਸੇ ਵੱਡੇ ਬੁੱਲ ਨਾਲੋਂ ਘੱਟ ਨਹੀਂ। ਦੇਖ ਸਕਦੇ ਹੋ ਤੁਸੀਂ, ਬਹੁਤ ਚੌੜੇ ਪਿੱਠ ਪੁੜੇ ਦੀ ਆ ਤੇ ਖੋਲ ਕੇ ਤੁਹਾਨੂੰ ਤੋਰ ਕੇ ਜ਼ਰੂਰ ਦਿਖਾਵਾਂਗੇ।
ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ ਸੁਥਰੀ, ਜਿੰਨੀ ਵੀ ਕਹਿ ਦਈਏ ਸਿੱਧੀ ਲਾਏ ਬਾਈ। ਲਓ ਸੱਜਣੋ, ਦੇਖ ਸਕਦੇ ਹੋ ਤੁਸੀਂ,
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ।
ਬਹੁਤ ਸ਼ਾਨਦਾਰ ਝੋਟੀ ਦਾ ਕੱਦ ਕਾਠ ਆ ਤੇ ਬਹੁਤ ਹੀ ਜ਼ਿਆਦਾ ਰਾਜੀ ਪਲੀ ਆ ਦੋਸਤੋ, ਤੇ ਕੱਦ ਕਾਠ ਹਰ ਪੱਖ ਤੋਂ ਚੰਗੀ ਆ। ਮੋੜ ਲਓ ਬਾਈ ਜੀ। ਬਹੁਤ ਜ਼ਿਆਦਾ ਸ਼ਾਨਦਾਰ ਆ ਝੋਟੀ ਹੈ ਦੋਸਤੋ, ਤੁਸੀਂ ਆ ਕੇ ਦੇਖੋਗੇ ਤੁਹਾਡੇ ਝੋਟੀ ਪਸੰਦ ਆਊਗੀ। ਬਹੁਤ ਬਿਰਲੀਆਂ ਐਡੇ ਕੱਦ ਦੀਆਂ ਪਹਿਲਾਂ ਝੋਟੀਆਂ ਦੋਸਤੋ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਤੇ ਅੱਜ ਇਹ ਰੱਤੇ ਵਾਲਾ ਪਿੰਡ ਆ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਜਿੱਥੇ ਝੋਟੀ ਤੁਹਾਨੂੰ ਦਿਖਾ ਰਹੇ ਆ। ਬਹੁਤ ਸ਼ਾਨਦਾਰ ਝੋਟੀ ਆ ਤੇ 15 ਦਿਨ ਤੋਂ 20 ਦਿਨਾਂ ਦੇ ਵਿੱਚ ਵਿੱਚ ਇਹਨੇ ਸੂਣ ਚ ਲੈਣੇ ਆ, ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗੂਗਾ ਦੋਸਤੋ ਵੀ ਕਿੱਡਾ ਹਵਾਨਾ ਇਹਨੇ ਤਿਆਰ ਕਰਨਾ। ਬੰਨ ਦਿਓ ਬਾਈ ਜੀ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਜੀ ਫੋਨ ਤੇ ਕਰਾਂਗੇ।
ਠੀਕ ਆ ਬਾਈ। ਲਓ ਵੀ ਸੱਜਣੋ, ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਝੋਟੀ ਪਸੰਦ ਹੋਈ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ। ਇਸ ਨੰਬਰ ਤੇ ਤੁਸੀਂ ਫੋਨ ਕਰਕੇ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਮੇਰੇ ਵੀਰ ਨੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਮਿਲਦੇ ਆ ਦੋਸਤੋ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।